ਕੋਈ ਸਾਡੇ ਨਾਲ ਰਿਹਾ, ਅਸੀਂ ਉਹਦੀ ਅਰਦਾਸ ਕਰਦੇ ਆ ਕਿ ਉਹਨੂੰ ਸ਼ੁਭ ਕਾਮਨਾਵਾਂ ਨੇ ਔਰ ਉਹ ਤਰੱਕੀਆਂ ਕਰੇ। ਜੋ ਸੱਚ ਕੀ ਆ, ਝੂਠ ਕੀ ਆ, ਇੱਥੇ ਕੋਈ ਗੱਲ ਨਹੀਂ ਲੁਕੀ ਛੁਪੀ ਰਹਿੰਦੀ, ਸਭ ਸਾਹਮਣੇ ਆਉਣਾ। ਇਸ ਲਈ ਅੱਜ ਕੱਲ੍ਹ ਦਾ ਜਿਹੜਾ ਇਹ ਸੀਜ਼ਨ ਹੈ ਨਾ ਜੀ, ਇਹ ਇਲੈਕਸ਼ਨ ਸੀਜ਼ਨ, ਤੁਹਾਨੂੰ ਵੀ ਪਤਾ ਸਰਕਾਰਾਂ ਦੇ ਪ੍ਰੈਸ਼ਰ, ਸਰਕਾਰਾਂ ਦੀ ਕੋਈ ਹੋਰ ਤੌਰ ਤਰੀਕੇ ਹੁੰਦੇ ਆ, ਬੜਾ ਕੁਝ ਹੋ ਰਿਹਾ। ਇੱਥੇ ਤਾਂ ਮੁੱਖ ਮੰਤਰੀ ਜਿਹੜੇ ਦਸ ਦਸ ਸਾਲ ਰਹੇ ਆ, ਉਹ ਪਾਰਟੀ ਛੱਡ ਗਏ, ਤਿੰਨ ਤਿੰਨ ਵਾਰੀ ਐਮਪੀ ਬਣੇ ਛੱਡ ਗਏ। ਆ ਕਿੰਨਾਂ ਨੂੰ ਟਿਕਟ ਮਿਲੀ ਸੀ ਆਪ ਚੋਂ, ਰਿੰਕੂ ਜੀ ਉਹ ਭਾਜਪਾ 'ਚ ਚਲੇ ਗਏ, ਕੋਈ ਭਾਜਪਾ ਵਾਲਾ ਇਹਨੂੰ ਆ ਗਿਆ। ਸੋ ਇਹ ਠੀਕ ਹੈ, ਇਹ ਪੋਲੀਟਿਕਸ ਹੈ, ਇਹਦੇ 'ਚ ਮੈਂ ਐਵੇਂ ਕਿਸੇ ਨੂੰ ਨਿੰਦਾ, ਬਹੁਤ ਚੰਗੇ ਸੀ ਔਰ ਮੇਰੇ ਵੱਲੋਂ ਗੁੱਡ ਵਿਸ਼ੇਸ ਹੈ।
ਅੰਮ੍ਰਿਤਸਰ ਦੇ ਪੋਲੀਟੀਕਲ ਸਿਨੈਰੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਹਾ ਜਾ ਰਿਹਾ ਕਿ ਵਿਜੀਲੈਂਸ ਦਾ ਕੋਈ ਵਿਜੀਲੈਂਸ ਦਾ ਦਬਾਅ ਵੀ ਹੈਗਾ ਸੀਗਾ ਉਹਨਾਂ ਤੇ ਪੰਜਾਬ ਸਰਕਾਰ ਵੱਲੋਂ।
ਚਲੋ ਮੇਰਾ ਵੀਰ ਮੈਨੂੰ ਨਹੀਂ ਪਤਾ ਕਾਹਦਾ ਸੀ ਨਹੀਂ ਸੀ, ਤੁਸੀਂ ਜੋ ਲਿਖਣਾ ਲਿਖ ਦਿਓ, ਮੇਰੇ ਵੱਲੋਂ ਤਾਂ ਗੁੱਡ ਵਿਸ਼ੇਸ ਨੇ, ਹੋਰ ਕੋਈ ਗੱਲ ਨਹੀਂ। ਔਰ ਮੈਂ ਅੱਜ ਔਰ ਧੰਨਵਾਦੀ ਹਾਂ ਮੈਂ ਮੈਂ ਦੇਖੋ ਅੱਜ ਅਸੀਂ ਛੋਟੇ ਜਿਹੇ ਸੱਦੇ ਤੇ ਕਈਆਂ ਨੂੰ ਸੁਨੇਹਾ ਨਹੀਂ ਪਹੁੰਚ ਸਕਿਆ।
ਅੰਮ੍ਰਿਤਸਰ ਦੇ
ਜਿਹੜੀ ਵੱਡੀ ਗਿਣਤੀ ਸੀ ਹਲਕਾ ਦੱਖਣੀ ਦੀ, ਉਹ ਅਹੁਦੇਦਾਰ ਸਾਹਿਬਾਨ ਆਏ ਆ, ਸਾਡੇ ਨਹੀਂ ਫੋਨ ਕੋਈ ਕਰ ਸਕੇ, ਭਲਵਾਨ ਕੋਸ਼ਿਸ਼ ਕੀਤੀ ਮਗਰ ਰਹਿ ਗਈ ਸਾਡੇ ਤੋਂ। ਮਗਰ ਸਭ ਨੇ ਵਿਸ਼ਵਾਸ ਦਿਵਾਇਆ ਕਿ ਇਹ ਸ੍ਰੀ ਅੰਮ੍ਰਿਤਸਰ ਸਾਹਿਬ ਭਲੇ ਵਾਸਤੇ ਜਿੰਨੇ ਚਾਰ ਪੰਜ ਕੈਂਡੀਡੇਟ ਖਲੋਤੇ, ਸਭ ਤੋਂ ਸਿੰਸੀਅਰ ਕੰਮ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਤਰੱਕੀ ਵਾਸਤੇ ਜਿਹਦਾ ਇੱਕ ਟਰੈਕ ਔਰ ਜੋ ਗਾਂਹ ਵੀ ਕਰ ਸਕਦੇ ਆ, ਉਹ ਜੋਸ਼ੀ ਸਾਹਿਬ ਨੇ। ਇਸ ਲਈ ਸਾਨੂੰ ਆਪਣੇ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨੁਕਸਾਨ ਇਸ ਤਰੀਕੇ ਨਾਲ ਇਹਦੀ ਡਿਵੈਲਪਮੈਂਟ ਦਾ ਨਾ ਹੋਵੇ, ਇਹ ਇਲਾਕੇ ਦੀ ਹੋਵੇ, ਇਸ ਇਲਾਕੇ ਦੀ ਆਵਾਜ਼ ਬੁਲੰਦ ਹੋਵੇ, ਇੱਥੋਂ ਦੀ ਇੱਥੋਂ ਦੀ ਇੰਡਸਟਰੀ, ਕਿਸਾਨ ਦੀ, ਮਜ਼ਦੂਰ ਦੀ, ਐਸਸੀ ਭਾਈਚਾਰੇ ਦੀ, ਬੈਕਵਰਡ ਭਾਈਚਾਰੇ ਦੀ, ਬਾਰਡਰ ਤੋਂ ਪਾਰ, ਤਾਰਾਂ ਤੋਂ ਪਾਰ ਦੇ ਕਿਸਾਨਾਂ ਦੀ, ਉਹਨਾਂ ਦੀ ਆਵਾਜ਼ ਬੁਲੰਦ ਹੋਵੇ। ਉਹਦੇ ਵਾਸਤੇ ਅਨਿਲ ਜੋਸ਼ੀ ਜੀ ਸਭ ਤੋਂ ਵਧੀਆ ਕੈਂਡੀਡੇਟ ਨੇ। ਤਿੰਨ ਤਿੰਨ ਵਾਰੀ ਐਮਪੀ ਬਣੇ ਛੱਡ ਗਏ। ਆ ਕਿੰਨਾਂ ਨੂੰ ਟਿਕਟ ਮਿਲੀ ਸੀ ਆਪ ਚੋਂ, ਰਿੰਕੂ ਜੀ ਉਹ ਭਾਜਪਾ 'ਚ ਚਲੇ ਗਏ, ਕੋਈ ਭਾਜਪਾ ਵਾਲਾ ਇਹਨੂੰ ਆ ਗਿਆ। ਸੋ ਇਹ ਠੀਕ ਹੈ, ਇਹ ਪੋਲੀਟਿਕਸ ਹੈ, ਇਹਦੇ 'ਚ ਮੈਂ ਐਵੇਂ ਕਿਸੇ ਨੂੰ ਨਿੰਦਾ, ਬਹੁਤ ਚੰਗੇ ਸੀ ਔਰ ਮੇਰੇ ਵੱਲੋਂ ਗੁੱਡ ਵਿਸ਼ੇਸ ਹੈ।
ਅੰਮ੍ਰਿਤਸਰ ਦੇ ਪੋਲੀਟੀਕਲ ਸਿਨੈਰੀਓ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਹਾ ਜਾ ਰਿਹਾ ਕਿ ਵਿਜੀਲੈਂਸ ਦਾ ਕੋਈ ਵਿਜੀਲੈਂਸ ਦਾ ਦਬਾਅ ਵੀ ਹੈਗਾ ਸੀਗਾ ਉਹਨਾਂ ਤੇ ਪੰਜਾਬ ਸਰਕਾਰ ਵੱਲੋਂ।
ਚਲੋ ਮੇਰਾ ਵੀਰ ਮੈਨੂੰ ਨਹੀਂ ਪਤਾ ਕਾਹਦਾ ਸੀ ਨਹੀਂ ਸੀ, ਤੁਸੀਂ ਜੋ ਲਿਖਣਾ ਲਿਖ ਦਿਓ, ਮੇਰੇ ਵੱਲੋਂ ਤਾਂ ਗੁੱਡ ਵਿਸ਼ੇਸ ਨੇ, ਹੋਰ ਕੋਈ ਗੱਲ ਨਹੀਂ। ਔਰ ਮੈਂ ਅੱਜ ਔਰ ਧੰਨਵਾਦੀ ਹਾਂ ਮੈਂ ਮੈਂ ਦੇਖੋ ਅੱਜ ਅਸੀਂ ਛੋਟੇ ਜਿਹੇ ਸੱਦੇ ਤੇ ਕਈਆਂ ਨੂੰ ਸੁਨੇਹਾ ਨਹੀਂ ਪਹੁੰਚ ਸਕਿਆ।
ਅੰਮ੍ਰਿਤਸਰ ਦੇ।
ਜਿਹੜੀ ਵੱਡੀ ਗਿਣਤੀ ਸੀ ਹਲਕਾ ਦੱਖਣੀ ਦੀ, ਉਹ ਅਹੁਦੇਦਾਰ ਸਾਹਿਬਾਨ ਆਏ ਆ, ਸਾਡੇ ਨਹੀਂ ਫੋਨ ਕੋਈ ਕਰ ਸਕੇ, ਭਲਵਾਨ ਕੋਸ਼ਿਸ਼ ਕੀਤੀ ਮਗਰ ਰਹਿ ਗਈ ਸਾਡੇ ਤੋਂ। ਮਗਰ ਸਭ ਨੇ ਵਿਸ਼ਵਾਸ ਦਿਵਾਇਆ ਕਿ ਇਹ ਸ੍ਰੀ ਅੰਮ੍ਰਿਤਸਰ ਸਾਹਿਬ ਭਲੇ ਵਾਸਤੇ ਜਿੰਨੇ ਚਾਰ ਪੰਜ ਕੈਂਡੀਡੇਟ ਖਲੋਤੇ, ਸਭ ਤੋਂ ਸਿੰਸੀਅਰ ਕੰਮ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਤਰੱਕੀ ਵਾਸਤੇ ਜਿਹਦਾ ਇੱਕ ਟਰੈਕ ਔਰ ਜੋ ਗਾਂਹ ਵੀ ਕਰ ਸਕਦੇ ਆ, ਉਹ ਜੋਸ਼ੀ ਸਾਹਿਬ ਨੇ। ਇਸ ਲਈ ਸਾਨੂੰ ਆਪਣੇ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨੁਕਸਾਨ ਇਸ ਤਰੀਕੇ ਨਾਲ ਇਹਦੀ ਡਿਵੈਲਪਮੈਂਟ ਦਾ ਨਾ ਹੋਵੇ, ਇਹ ਇਲਾਕੇ ਦੀ ਹੋਵੇ, ਇਸ ਇਲਾਕੇ ਦੀ ਆਵਾਜ਼ ਬੁਲੰਦ ਹੋਵੇ, ਇੱਥੋਂ ਦੀ ਇੱਥੋਂ ਦੀ ਇੰਡਸਟਰੀ, ਕਿਸਾਨ ਦੀ, ਮਜ਼ਦੂਰ ਦੀ, ਐਸਸੀ ਭਾਈਚਾਰੇ ਦੀ, ਬੈਕਵਰਡ ਭਾਈਚਾਰੇ ਦੀ, ਬਾਰਡਰ ਤੋਂ ਪਾਰ, ਤਾਰਾਂ ਤੋਂ ਪਾਰ ਦੇ ਕਿਸਾਨਾਂ ਦੀ, ਉਹਨਾਂ ਦੀ ਆਵਾਜ਼ ਬੁਲੰਦ ਹੋਵੇ। ਉਹਦੇ ਵਾਸਤੇ ਅਨਿਲ ਜੋਸ਼ੀ ਜੀ ਸਭ ਤੋਂ ਵਧੀਆ ਕੈਂਡੀਡੇਟ ਨੇ। ਤਿੰਨ ਤਿੰਨ ਵਾਰੀ ਐਮਪੀ ਬਣੇ, ਛੱਡ ਗਏ। ਆ ਕਿੰਨਾਂ ਨੂੰ ਟਿਕਟ ਮਿਲੀ ਸੀ ਆਪ ਚੋਂ, ਰਿੰਕੂ ਜੀ ਉਹ ਭਾਜਪਾ 'ਚ ਚਲੇ ਗਏ, ਕੋਈ ਭਾਜਪਾ ਵਾਲਾ ਇਹਨੂੰ ਆ ਗਿਆ। ਸੋ ਇਹ ਠੀਕ ਹੈ, ਇਹ ਪੋਲਿਟਿਕਸ ਹੈ, ਇਹਦੇ 'ਚ ਮੈਂ ਐਵੇਂ ਕਿਸੇ ਨੂੰ ਨਿੰਦਾ, ਬਹੁਤ ਚੰਗੇ ਸੀ ਔਰ ਮੇਰੇ ਵੱਲੋਂ ਗੁੱਡ ਵਿਸ਼ੇਸ ਹੈ।
ਕਿਹਾ ਜਾ ਰਿਹਾ ਕਿ ਵਿਜੀਲੈਂਸ ਦਾ ਕੋਈ ਵਿਜੀਲੈਂਸ ਦਾ ਦਬਾਅ ਵੀ ਹੈਗਾ ਸੀਗਾ ਉਹਨਾਂ ਤੇ ਪੰਜਾਬ ਸਰਕਾਰ ਵੱਲੋਂ।
ਚਲੋ ਮੇਰਾ ਵੀਰ ਮੈਨੂੰ ਨਹੀਂ ਪਤਾ ਕਾਹਦਾ ਸੀ ਨਹੀਂ ਸੀ, ਤੁਸੀਂ ਜੋ ਲਿਖਣਾ ਲਿਖ ਦਿਓ, ਮੇਰੇ ਵੱਲੋਂ ਤਾਂ ਗੁੱਡ ਵਿਸ਼ੇਸ ਨੇ, ਹੋਰ ਕੋਈ ਗੱਲ ਨਹੀਂ। ਔਰ ਮੈਂ ਅੱਜ ਔਰ ਧੰਨਵਾਦੀ ਹਾਂ ਮੈਂ ਮੈਂ ਦੇਖੋ ਅੱਜ ਅਸੀਂ ਛੋਟੇ ਜਿਹੇ ਸੱਦੇ ਤੇ ਕਈਆਂ ਨੂੰ ਸੁਨੇਹਾ ਨਹੀਂ ਪਹੁੰਚ ਸਕਿਆ। ਜਿਹੜੀ ਵੱਡੀ ਗਿਣਤੀ ਸੀ ਹਲਕਾ ਦੱਖਣੀ ਦੀ, ਉਹ ਅਹੁਦੇਦਾਰ ਸਾਹਿਬਾਨ ਆਏ ਆ, ਸਾਡੇ ਨਹੀਂ ਫੋਨ ਕੋਈ ਕਰ ਸਕੇ, ਭਲਵਾਨ ਕੋਸ਼ਿਸ਼ ਕੀਤੀ ਮਗਰ ਰਹਿ ਗਈ ਸਾਡੇ ਤੋਂ। ਮਗਰ ਸਭ ਨੇ ਵਿਸ਼ਵਾਸ ਦਿਵਾਇਆ ਕਿ ਇਹ ਸ੍ਰੀ ਅੰਮ੍ਰਿਤਸਰ ਸਾਹਿਬ ਭਲੇ ਵਾਸਤੇ ਜਿੰਨੇ ਚਾਰ ਪੰਜ ਕੈਂਡੀਡੇਟ ਖਲੋਤੇ, ਸਭ ਤੋਂ ਸਿੰਸੀਅਰ ਕੰਮ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਤਰੱਕੀ ਵਾਸਤੇ ਜਿਹਦਾ ਇੱਕ ਟਰੈਕ ਔਰ ਜੋ ਗਾਂਹ ਵੀ ਕਰ ਸਕਦੇ ਆ, ਉਹ ਜੋਸ਼ੀ ਸਾਹਿਬ ਨੇ। ਇਸ ਲਈ ਸਾਨੂੰ ਆਪਣੇ ਇਹਨਾਂ ਗੱਲਾਂ ਤੋਂ ਉੱਤੇ ਉੱਠ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਨੁਕਸਾਨ ਇਸ ਤਰੀਕੇ ਨਾਲ ਇਹਦੀ ਡਿਵੈਲਪਮੈਂਟ ਦਾ ਨਾ ਹੋਵੇ, ਇਹ ਇਲਾਕੇ ਦੀ ਹੋਵੇ, ਇਸ ਇਲਾਕੇ ਦੀ ਆਵਾਜ਼ ਬੁਲੰਦ ਹੋਵੇ, ਇੱਥੋਂ ਦੀ ਇੱਥੋਂ ਦੀ ਇੰਡਸਟਰੀ, ਕਿਸਾਨ ਦੀ, ਮਜ਼ਦੂਰ ਦੀ, ਐਸਸੀ ਭਾਈਚਾਰੇ ਦੀ, ਬੈਕਵਰਡ ਭਾਈਚਾਰੇ ਦੀ, ਬਾਰਡਰ ਤੋਂ ਪਾਰ, ਤਾਰਾਂ ਤੋਂ ਪਾਰ ਦੇ ਕਿਸਾਨਾਂ ਦੀ, ਉਹਨਾਂ ਦੀ ਆਵਾਜ਼ ਬੁਲੰਦ ਹੋਵੇ। ਉਹਦੇ ਵਾਸਤੇ ਅਨਿਲ ਜੋਸ਼ੀ ਜੀ ਸਭ ਤੋਂ ਵਧੀਆ ਕੈਂਡੀਡੇਟ ਨੇ। ਤਿੰਨ ਤਿੰਨ ਵਾਰੀ ਐਮਪੀ ਬਣੇ, ਛੱਡ ਗਏ। ਆ ਕਿੰਨਾਂ ਨੂੰ ਟਿਕਟ ਮਿਲੀ ਸੀ ਆਪ ਚੋਂ, ਰਿੰਕੂ ਜੀ ਉਹ ਭਾਜਪਾ 'ਚ ਚਲੇ ਗਏ, ਕੋਈ ਭਾਜਪਾ ਵਾਲਾ ਇਹਨੂੰ ਆ।